ਹੋ ਦੁੱਖ ਬੜਾ ਲੱਗਿਆ ਖਬਰ ਸੁਣ ਕੇ ਓ ਫਤਿਹਵੀਰ ਦੀ। ਹੋ ਰੱਬ ਦੀ ਸਹੁੰ ਮੌਤ ਬੱਚੇ ਦੀ ਤਾਂ ਜਾਂਦੀ ਆ ਕਲੇਜਾ ਚੀਰਦੀ। ਹੋ ਲਾਇਆ ਬੜਾ ਜ਼ੋਰ ਕੋਈ ਪੇਸ ਨਹੀਂ ਓ ਚੱਲੀ, ਲਾਇਆ ਬੜਾ ਜ਼ੋਰ ਕੋਈ ਪੇਸ ਨਹੀਂ ਓ ਚੱਲੀ, ਬਹਿ ਗਏ ਅਸੀਂ ਬਾਜੀ ਹਾਰ ਕੇ। ਹੋ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਸਾਡਾ ਪੁੱਤ ਮਾਰ ਕੇ। ਹੋ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਸਾਡਾ ਪੁੱਤ ਮਾਰ ਕੇ। ਹੋ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਸਾਡਾ ਪੁੱਤ ਮਾਰ ਕੇ। ਓਏ ਉਮਰ ਨਿਆਣੀ ਸੀਗੀ ਫਤਿਹਵੀਰ ਦੀ, ਮੌਤ ਆਣ ਘੇਰਿਆ। ਓਏ ਉਮਰ ਨਿਆਣੀ ਸੀਗੀ ਫਤਿਹਵੀਰ ਦੀ, ਮੌਤ ਆਣ ਘੇਰਿਆ। ਹੋ ਬੱਚੇ ਨਾਲ ਖੇਡਦੀ ਸੀ ਹੋਣੀ ਆਣ ਕੇ ਬੋਰ ਵਿੱਚ ਗੇਰਿਆ। ਲੜਿਆ ਹੋਣਾ ਮੌਤ ਨਾਲ ਉਹ ਵੀ ਬੜਾ, ਬੜਾ ਹੱਥ ਪੈਰ ਮਾਰ ਕੇ। ਓ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਸਾਡਾ ਪੁੱਤ ਮਾਰ ਕੇ। ਓ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਫਤਿਹਵੀਰ ਮਾਰ ਕੇ। ਓ ਪੁੱਤ ਸਾਡਾ ਫਤਿਹਵੀਰ ਮਾਰ ਕੇ। ਹੋ 300 ਕਰੋੜ ਦੀ ਤੂੰ ਮੂਰਤੀ ਬਣਾ ਕੇ ਕੋਈ ਕਸਰ ਨਾ ਛੱਡੀ ਵੇ। ਹੋ ਜ਼ਿੰਦਗੀ ਬਚਾਉਣ ਦੀ ਕੋਈ ਨਵੀਂ ਤਕਨੀਕ ਦੱਸ ਕਿਉਂ ਨਹੀਂ ਕੱਢੀ ਵੇ। ਗਰੀਬਾਂ ਦਿਆਂ ਸਿਵਿਆਂ ਤੋਂ ਬਹਿ ਗਏ, ਗਰੀਬਾਂ ਦਿਆਂ ਸਿਵਿਆਂ ਤੋਂ ਬਹਿ ਗਏ ਤੁਸੀਂ ਆਪਣੀ ਹੀ ਰੋਟੀ ਰਾੜ੍ਹ ਕੇ। ਹੋ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਸਾਡਾ ਪੁੱਤ ਮਾਰ ਕੇ। ਹੋ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਸਾਡਾ ਪੁੱਤ ਮਾਰ ਕੇ। ਹੋ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਸਾਡਾ ਪੁੱਤ ਮਾਰ ਕੇ। ਹੋ ਭੋਲੀ ਭਾਲੀ ਜਨਤਾ ਨੇ ਵੋਟਾਂ ਤੁਹਾਨੂੰ ਪਾ ਕੇ ਸਿਰ ਤੇ ਬਿਠਾ ਲਿਆ। ਸਾਡੇ ਰੰਗਲੇ ਪੰਜਾਬ ਨੂੰ ਤਾਂ ਜੀਤਿਆ, ਇਹਨਾਂ ਲੀਡਰਾਂ ਨੇ ਖਾ ਲਿਆ। ਹੋ ਬੋਹੜ ਵਿੱਚੋਂ ਕੱਢਣੇ ਦੀ ਵਾਰੀ ਆਈ, ਬੋਹੜ ਵਿੱਚੋਂ ਕੱਢਣੇ ਦੀ ਵਾਰੀ ਆਈ ਬੱਚੇ ਨੂੰ, ਤਾਂ ਬਹਿ ਗਏ ਤੁਸੀਂ ਪੱਲਾ ਝਾੜ ਕੇ। ਓ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਸਾਡਾ ਪੁੱਤ ਮਾਰ ਕੇ। ਓ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਸਾਡਾ ਫਤਿਹਵੀਰ ਮਾਰ ਕੇ। ਓ ਮਿਲਿਆ ਕੀ ਤੈਨੂੰ ਸਾਨੂੰ ਦੱਸੀਂ ਸਰਕਾਰੇ, ਓ ਫਤਿਹਵੀਰ ਮਾਰ ਕੇ, ਸਾਡਾ ਫਤਿਹਵੀਰ ਮਾਰ ਕੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ pk singh ਤੇ ਸਾਡੇ ਦੇਸ਼ ਨੂੰ ਜਾਗਰੂਕ ਕਰੋ ਤੇ ਆਪਣੀ ਆਵਾਜ਼ ਬੁਲੰਦ ਕਰੋ ਤੇ ਫਤਿਹਵੀਰ ਨੂੰ ਇਨਸਾਫ ਦਿਵਾਉਣ ਲਈ ਅੱਗੇ ਆਓ, ਕਿਉਂਕਿ ਫਤਿਹਵੀਰ ਸਾਡਾ ਵੀ ਬੱਚਾ, ਫਤਿਹਵੀਰ ਵਰਗੇ ਸਾਡੇ ਘਰਾਂ ਵਿੱਚ ਵੀ ਬੱਚੇ ਨੇ। ਸੋ ਮੈਂ ਮਾਣ ਕਰਦਾ ਕਿ ਤੁਸੀਂ ਸਾਰੇ ਸਾਡਾ ਸਾਥ ਦਿਓਗੇ ਤੇ ਵੱਧ ਤੋਂ ਵੱਧ ਸ਼ੇਅਰ ਕਰੋਗੇ। ਧੰਨਵਾਦ।